ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਖੋਦਿਆ ਪਹਾੜ ਨਿਕਲੀ ਚੂਹੀ, ਉਹ ਵੀ ਮਰੀ ਹੋਈ। ਉਹ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ। 2022 ਤੋਂ ਲੈ ਕੇ ਹੁਣ ਤੱਕ ਗੱਲਾਂ ਦਾ ਕੜਾਹ ਅਤੇ ਜੁਮਲੇਬਾਜ਼ੀ, ਡਰਾਮੇਬਾਜ਼ੀ ਕੀਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਕਮੇਡੀਅਨ ਕਮੇਡੀਅਨ ਹੀ ਹੁੰਦਾ ਹੈ, ਚਾਹੇ ਉਹ ਮੁੱਖ ਮੰਤਰੀ ਬਣ ਜਾਵੇ, ਲੇਕਿਨ ਉਹ ਐਲੀਮੈਂਟ ਉਹਦੇ ਵਿੱਚ ਹੁੰਦੇ ਨੇ। ਇਸ ਦਾ ਅੱਜ ਖੁਲਾਸਾ ਹੋਇਆ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਪਿਰਤ ਪੈ ਗਈ ਹੈ ਕਿ ਪੰਜਾਬ ਨੂੰ ਕਰੋੜਾਂ ਰੁਪਏ ਦਾ ਘਾਟਾ ਪਾਇਆ ਜਾਵੇ। ਕਰੋੜਾਂ ਰੁਪਏ ਦਾ ਖਰਚਾ ਹੁੰਦਾ ਹੈ ਜਦੋਂ ਵਿਧਾਨ ਸਭਾ ਦੇ ਇਜਲਾਸ ਹੁੰਦੇ ਨੇ, ਲੇਕਿਨ ਉਹਨਾਂ ਦੇ ਵਿੱਚ ਹੋਇਆ ਕੀ? ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਅੱਜ ਇੰਨੇ ਕੁ ਤੱਤੇ ਹੋ ਗਏ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਵੀ ਇਹ ਪ੍ਰੀ ਪਲਾਨਡ ਹੀ ਨਹੀਂ, ਇਹਨਾਂ ਕੋਲ ਕੋਈ ਡੇਟਾ ਨਹੀਂ, ਕੋਈ ਖਰੜਾ ਨਹੀਂ, ਬਸ ਇਹਨਾਂ ਵੱਲੋਂ ਹਵਾ ਦੇ ਵਿੱਚ ਗੱਲਾਂ ਕਰ ਦਿੱਤੀਆਂ ਜਾਂਦੀਆਂ ਨੇ। ਕਾਨੂੰਨਾਂ ਨੂੰ ਲੈ ਕੇ, ਬਿੱਲਾਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੋਈ ਵੀ ਮੁੱਦੇ ਦੀ ਕਾਪੀ ਇਹ ਤੇ ਸਾਨੂੰ ਜਿਹੜੀ ਹੈ ਨਹੀਂ ਮੁਹੱਈਆ ਕਰਵਾ ਪਾਉਂਦੇ। ਦੱਸਿਆ ਜਾ ਰਿਹਾ ਹੈ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ ਦੇ ਚੱਲ ਰਹੇ ਸੈਸ਼ਨ ਦੀ ਤੁਲਨਾ ਨੈਟਫਲਿਕਸ ਤੇ ਪ੍ਰਸਾਰਿਤ ਚੈਨਲ ਪ੍ਰੋਗਰਾਮ ਜੁਗਨੂ ਹਾਜ਼ਰ ਹੈ ਪ੍ਰੋਗਰਾਮ ਨਾਲ ਕਰਦਿਆਂ ਕਿਹਾ ਕਿ ਮੌਜੂਦਾ ਸੈਸ਼ਨ ਕਿਸੇ ਕੰਮ ਦਾ ਨਹੀਂ, ਇਸ ਵਿੱਚ ਨਾ ਕੋਈ ਚਰਚਾ ਕੀਤੀ ਗਈ, ਨਾ ਕਿਸੇ ਵਰਗ ਲਈ ਕੋਈ ਨੀਤੀ ਲਿਆਂਦੀ ਗਈ। ਕਾਬਲੇ ਗੌਰ ਹੈ ਕਿ ਜੁਗਨੂ ਹਾਜ਼ਰ ਹੈ ਮੁੱਖ ਮੰਤਰੀ Bhagwant mann ਉਹਨਾਂ ਦਿਨਾਂ ਦਾ ਪ੍ਰੋਗਰਾਮ ਹੈ ਜਦੋਂ ਉਹ ਇੱਕ ਕਲਾਕਾਰ ਦੇ ਤੌਰ ਤੇ ਆਪਣਾ ਕੈਰੀਅਰ ਬਣਾ ਰਹੇ ਸਨ। ਬਾਜਵਾ ਨੇ ਕਿਹਾ ਕਿ ਲੈਂਡ ਪੂਲਿੰਗ ਨੀਤੀ ਇੱਕ ਵੱਡਾ ਘੁਟਾਲਾ ਹੈ ਅਤੇ ਕਰੋੜਾਂ ਰੁਪਏ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਗੂ ਇਥੋਂ ਚੋਰੀ ਕਰਕੇ ਲੈ ਜਾਣਗੇ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ 1 ਇੰਚ ਵੀ ਜ਼ਮੀਨ ਇਹਨਾਂ ਨੂੰ ਨਾ ਦੇਣ, ਕਿਉਂਕਿ 1.5 ਸਾਲ ਬਾਅਦ ਜਦੋਂ ਇਹਨਾਂ ਦੀ ਸਰਕਾਰ ਚਲੀ ਜਾਵੇਗੀ ਤਾਂ ਕੋਈ ਵੀ ਵਿਅਕਤੀ ਇਸ ਲਈ ਜ਼ਿੰਮੇਵਾਰ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪਾਵਰ ਮੁੱਖ ਸਕੱਤਰ ਨੂੰ ਦਿੱਤੀ ਹੈ, 2027 ਦੀਆਂ ਰਿਟਾਇਰ ਹੋ ਜਾਣਗੇ। ਅਰਵਿੰਦ ਕੇਜਰੀਵਾਲ ਨੇ ਕਿਸੇ ਫਾਈਲ ਤੇ ਕਿਸੇ ਸਾਈਨ ਨਹੀਂ ਕੀਤੇ ਤੇ ਨਾ ਹੀ ਮੁੱਖ ਮੰਤਰੀ Bhagwant mann ਨੇ ਲੈਂਡ ਪੂਲਿੰਗ ਸੰਬੰਧਿਤ ਕਿਸੇ ਫਾਈਲ ਤੇ ਸਾਈਨ ਕੀਤੇ ਹਨ। ਵਿਰੋਧੀ ਆਗੂ ਨੇ ਇਹ ਵੀ ਕਿਹਾ ਕਿ ਸੈਸ਼ਨ ਦੌਰਾਨ 2 ਦਿਨ ਜ਼ਰੂਰ ਵਧਾਇਆ ਗਿਆ, ਪਰ ਜਿਨ੍ਹਾਂ ਮੰਗਾਂ ਲਈ ਇਹ ਵਧਾਇਆ ਗਿਆ ਸੀ ਉਹ ਇਸ ਵਿੱਚ ਸ਼ਾਮਲ ਨਹੀਂ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਲੈਂਡ ਪੂਲਿੰਗ ਨੀਤੀ ਤੇ ਚਰਚਾ ਚਾਹੁੰਦੀ ਸੀ, ਨਾਲ ਹੀ ਅਮਨ ਕਾਨੂੰਨ ਦੀ ਵਿਗੜ ਰਹੀ ਸਥਿਤੀ ਤੇ ਚਰਚਾ ਕਰਕੇ ਯਾਦ ਕਰਾਉਣਾ ਚਾਹੁੰਦੀ ਸੀ, ਪਰ ਸਰਕਾਰਾਂ ਦੋਹਾਂ ਤੋਂ ਭੱਜ ਗਈ। ਅੱਜ ਵੀ ਸੈਸ਼ਨ ਦਾ ਪ੍ਰੋਗਰਾਮ ਦਿੱਤਾ ਗਿਆ, ਰੱਦ ਕਰ ਦਿੱਤਾ, ਰੱਦ ਕੀਤੇ ਵਰਗਾ ਹੀ ਆ। ਉਸ ਨੇ ਕਿਸੇ ਕਿਸਮ ਦੀ ਕੋਈ ਖਾਸ ਚਰਚਾ ਨਹੀਂ ਹੋਈ। ਉਹਨਾਂ ਨੇ ਕਿਹਾ ਕਿ ਬੇਅਦਬੀ ਵਰਗਾ ਵੱਡਾ ਪ੍ਰਸਤਾਵ ਲਿਆਂਦਾ ਜਾ ਰਿਹਾ ਹੈ, ਪਰ ਪ੍ਰਮੁੱਖ ਵਿਰੋਧੀ ਪਾਰਟੀਆਂ ਨੂੰ ਇਹ ਨਹੀਂ ਪਤਾ ਕਿ ਇਸ ਵਿੱਚ ਕੀ ਹੈ। ਯਾਨੀ ਕਿ ਉਹਨਾਂ ਨੇ ਕਿਹਾ ਕਿ ਗੱਲਾਂ ਦਾ ਕੜਾਹ ਬਣਾਇਆ, ਜਿਸ ਤਰ੍ਹਾਂ ਇਹ ਆਪਣੇ ਕੈਰੀਅਰ ਦੀ ਸ਼ੁਰੂਆਤ ਕਰ ਰਹੇ ਸੀ ਜੁਗਨੂ ਹਾਜ਼ਰ ਹੋ, ਉਹੋ ਜਿਹਾ ਕੰਮ ਇਹਨਾਂ ਦਿਨਾਂ ਦੇ ਵਿੱਚ ਹੋ ਰਿਹਾ ਹੈ। ਪੰਜਾਬ ਦੇ ਲੋਕਾਂ ਦੇ ਲਈ ਕੋਈ ਨੀਤੀ, ਕੋਈ ਉਹਨਾਂ ਵਾਸਤੇ ਤੋਹਫਾ, ਕੋਈ ਉਹਨਾਂ ਵਾਸਤੇ ਵੱਡਾ ਐਲਾਨ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਉਹਦੇ ਬਾਰੇ ਕੋਈ ਚਰਚਾ ਨਹੀਂ ਹੈ। ਜੇਕਰ ਕੋਈ ਧਰਮ ਗ੍ਰੰਥਾਂ ਦੀ ਜਿਹੜੀ ਬੇਅਦਬੀ ਹੁੰਦੀ ਹੈ, ਉਹਦੇ ਬਾਰੇ ਕਾਨੂੰਨ ਬਣਾਉਣ ਲੱਗੇ ਆ, ਕੋਈ ਖਰੜਾ ਨਹੀਂ, ਕੋਈ ਸਾਨੂੰ ਉਹਦੀ ਕਾਪੀ ਨਹੀਂ, ਕੋਈ Bhagwant mann ਦਾ ਵਿਚਾਰ ਵਟਾਂਦਰਾ ਨਹੀਂ। ਇਹ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਰਹਿ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਕਿਸਾਨ ਆਪਣੀ ਜ਼ਮੀਨ ਦਿੰਦੇ ਨੇ, ਅਰਵਿੰਦ ਕੇਜਰੀਵਾਲ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦੇ ਵਿੱਚੋਂ ਦਿੱਲੀ ਲੈ ਜਾਣਗੇ। ਇਸ ਕਰਕੇ ਇੱਕ ਇੰਚ ਵੀ ਨਾ ਦਿਓ। ਸਾਨੂੰ ਯਕੀਨ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਇਹਨਾਂ ਦੀ ਨਹੀਂ ਬਣਨੀ ਤੇ ਫਿਰ ਅਸੀਂ ਵੀ ਇਸ ਦੇ ਜ਼ਿੰਮੇਵਾਰ ਨਹੀਂ ਹੋਵਾਂਗੇ। ਇਸ ਕਰਕੇ ਜੋ ਵੀ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹ ਕਾਮੇਡੀ ਤੋਂ ਘੱਟ ਨਹੀਂ। ਧੰਨਵਾਦ।